ਹਾਂਜੀ, ਅੱਠਵੀਂ ਦੇ ਪਿਆਰੇ ਵਿਦਿਆਰਥੀਓ, ਬੇਟਾ ਇੱਕ ਵਾਰੀ ਤੁਹਾਡੇ ਲਈ ਆਪਾਂ ਫੇਰ ਇੱਥੇ ਚੈਨਲ ਤੇ ਆਏ ਆ ਅੱਠਵੀਂ ਸ਼ੀਟ ਤੁਹਾਡੇ ਲਈ ਲੈ ਕੇ, ਏਟਥ ਸ਼ੀਟ। ਪਹਿਲੀਆਂ ਸੱਤ ਸ਼ੀਟਾਂ ਦੇ ਸੋਲੂਸ਼ਨ ਤੁਸੀਂ ਨੇ ਦੇਖ ਲਏ, ਜੇ ਨਹੀਂ ਦੇਖੇ ਤਾਂ ਦੇਖ ਲੈਣੇ ਨੇ। ਅੱਜ ਅੱਠਵੀਂ ਦਾ ਵੀ ਦੇਖ ਲੈਣਾ। ਟੋਟਲ ਕਿੰਨੀਆਂ ਵੀਡੀਓ ਹੋ ਗਈਆਂ? ਅੱਠ। ਨਾਲ ਆਪਣੇ ਜਿਹੜੇ ਟੈਸਟ ਹੋਏ ਸੀ, ਉਹਨਾਂ ਦੇ ਹੱਲ ਵੀ ਆਪਾਂ ਪਾ ਰੱਖੇ ਨੇ, ਉਹ ਵੀ ਤੁਸੀਂ ਦੇਖ ਲੈਣੇ ਨੇ। ਤੁਹਾਡੀ ਤਿਆਰੀ ਹੈ ਜਿਹੜੀ ਸਤੰਬਰ ਪੇਪਰਾਂ ਦੀ, ਆਹੀ ਪੰਜ ਚਾਰ ਦਿਨ ਦੇ ਵਿੱਚ ਹੀ ਤੁਹਾਡਾ ਪੱਚੀ ਤਰੀਕ ਨੂੰ ਹੀ ਪੇਪਰ ਹੈ। ਬੜੀ ਅੱਛੀ ਤਿਆਰੀ ਤੁਹਾਡੀ ਹੋ ਜਾਣੀ ਹੈ, ਕਿਉਂਕਿ ਐਤਕੀ ਪੇਪਰ ਇਹਦੇ ਵਿੱਚੋਂ ਹੀ ਆਉਣਾ। ਖਾਸ ਤੌਰ ਤੇ ਜਿਹੜੇ ਛੋਟੇ ਪ੍ਰਸ਼ਨ ਨੇ ਤੀਹ ਨੰਬਰਾਂ ਵਾਲੇ, ਜਿਹੜੇ ਬਾਕੀ ਰਹਿ ਗਏ ਉਹਨਾਂ ਲਈ ਤੁਸੀਂ ਦੋ ਹਜ਼ਾਰ ਤੇਈ, ਦੋ ਹਜ਼ਾਰ ਬਾਈ ਦੇ ਮਾਡਲ ਟੈਸਟ ਪੇਪਰ ਜਾਂ ਹੋਰ ਵੀ ਬਹੁਤ ਸਾਰੇ ਪੇਪਰ ਆਪਣੇ ਚੈਨਲ ਦੇ ਉੱਤੇ ਮੌਜੂਦ ਨੇ, ਉਹਨਾਂ ਦਾ ਹੱਲ ਦੇਖ ਲਿਓ। ਫੁੱਲ ਬਟਾ ਫੁੱਲ ਤਿਆਰੀ, ਫੁੱਲ ਬਟਾ ਫੁੱਲ ਮਤਲਬ ਅੱਸੀ ਬਟਾ ਅੱਸੀ ਦੀ ਤਿਆਰੀ ਤੁਹਾਡੀ ਹੋ ਜੂਗੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਤੁਹਾਡਾ ਸਾਰਾ ਕੰਮ ਵਧੀਆ ਹੋ ਜੇ। ਕਹਿੰਦੇ ਗ੍ਰਾਫ ਨੂੰ ਧਿਆਨ ਨਾਲ ਦੇਖਣਾ, ਧਿਆਨ ਨਾਲ ਹੀ ਦੇਖਾਂਗੇ, ਕੋਈ ਗੱਲ ਨਹੀਂ। ਕੀ ਪੁੱਛਿਆ? Find out the number of days in which number of girl who went to library is less than number of boys went to library. ਕਿੰਨੇ ਦਿਨ, ਗਿਣਤੀ ਦੱਸਣੀ ਹੈ ਕਾਦੀ, ਕੁੜੀਆਂ ਮੁੰਡਿਆਂ ਨਾਲੋਂ ਘੱਟ ਲਾਇਬ੍ਰੇਰੀ ਜਾਂਦੀਆਂ ਨੇ, ਕੁੜੀਆਂ ਮੁੰਡਿਆਂ ਨਾਲੋਂ ਘੱਟ। ਹੁਣ ਕੁੜੀਆਂ ਨੇ ਹਰੇ ਰੰਗ ਵਾਲੀਆਂ, ਮੁੰਡੇ ਨੇ ਨੀਲੇ ਰੰਗ ਵਾਲੇ। ਦੇਖੋ ਕਿਹੜੇ ਕਿਹੜੇ ਦਿਨ ਕੁੜੀਆਂ ਮੁੰਡਿਆਂ ਨਾਲੋਂ ਘੱਟ ਗਈਆਂ। ਜਿੱਥੇ ਗ੍ਰਾਫ ਛੋਟਾ ਹੈ, ਇੱਥੇ ਛੋਟਾ ਹੈ, ਇੱਥੇ ਵੀ ਛੋਟਾ ਹੈ, ਇੱਥੇ ਵੀ ਛੋਟਾ ਹੈ, ਇੱਥੇ ਵੀ ਛੋਟਾ ਹੈ। ਇੱਥੇ ਕੀ ਹੈ? ਗ੍ਰਾਫ ਵੱਡਾ। ਹੁਣ ਐਰੋ ਦੇਖੋ ਕਿੰਨੇ ਵਾਰੀ ਨੀਚੇ ਨੂੰ ਹੈ, ਇੱਕ, ਦੋ, ਤਿੰਨ ਤੇ ਚਾਰ। ਤਾਂ ਚਾਰ ਦਿਨ ਇਹੋ ਜਿਹੇ ਸੀ ਜਿੱਦੇ ਕੁੜੀਆਂ ਲਾਇਬ੍ਰੇਰੀ ਘੱਟ ਗਈਆਂ। ਤਾਂ ਤੁਸੀਂ ਆਨਸਰ ਕਿੱਥੇ ਲਾਉਣਾ? ਆਪਸ਼ਨ ਚਾਰ, ਬਿਲਕੁਲ ਨੀਚੇ ਦੇਖੋ, ਚੌਥੀ ਆਪਸ਼ਨ ਤੁਸੀਂ ਟਿਕ ਲਗਾ ਦੇਣੀ ਹੈ। Which of these class can be represented by a double bar graph? ਦੂਹਰਾ ਬਾਰ ਗ੍ਰਾਫ ਕਦੋਂ ਬਣਦਾ ਹੈ? ਦੋਹਰਾ ਛੜ ਗ੍ਰਾਫ ਕਦੋਂ ਬਣਦਾ? ਜਦੋਂ ਦੋ ਚੀਜ਼ਾਂ ਹੋਣ, ਜਦੋਂ ਆਪਣੇ ਕੋਲ ਚੀਜ਼ਾਂ ਕੀ ਹੋਣ? ਦੋ। ਇੱਕ ਵਿਦਿਆਰਥੀ ਦੁਆਰਾ, ਗੱਲ ਹੀ ਇੱਕ ਵਿਦਿਆਰਥੀ ਦੀ ਕਰਦੇ ਹੋ ਨਹੀਂ ਸਕਦਾ। ਸਵੇਰੇ ਸ਼ਾਮ ਤੱਕ ਕਿੰਨੇ ਬੱਚੇ ਦਾਖਲ ਹੋਏ? ਬੱਚੇ ਇੱਕੋ ਹੀ ਗੱਲ ਕਰ ਰਹੇ ਨੇ। ਦਫ਼ਤਰ ਦੇ ਵਿੱਚ ਬਜਟ ਵੱਖ-ਵੱਖ ਵਿਭਾਗਾਂ ਲਈ, ਕੋਈ ਗੱਲ ਨਹੀਂ, ਇਹ ਵੀ ਨਹੀਂ ਆਪਾਂ ਲੈਣਾ। ਕਲਾਸ ਵਿੱਚ ਲੜਕੀਆਂ ਤੇ ਮੁੰਡਿਆਂ ਦੀ ਗਿਣਤੀ, ਗਰਲ ਤੇ ਬੁਆਏ, ਦੋ ਆ ਗਏ, ਦੋ ਆ ਗਏ, ਮਤਲਬ ਡਬਲ ਚੀਜ਼ਾਂ ਹੋ ਗਈਆਂ। ਤਾਂ ਚੌਥੀ ਆਪਸ਼ਨ ਦੇ ਉੱਤੇ ਟਿਕ ਤੁਸੀਂ ਨੇ ਲਗਾ ਦੇਣਾ। ਚੌਥੀ ਆਪਸ਼ਨ ਤੁਹਾਡੀ ਕੀ ਹੈ? ਬਿਲਕੁਲ ਰਾਈਟ ਹੈ।
ਅੱਗੇ ਗ੍ਰਾਫ ਦਿੱਤਾ ਹੈ, ਵੀਹ ਤੋਂ ਵੱਧ ਤੇ ਚਾਲੀ ਤੋਂ ਘੱਟ ਕਿਤਾਬਾਂ ਵਾਲੇ ਲੋਕਾਂ ਦੀ ਗਿਣਤੀ ਪੁੱਛੀ। Number of people having books more than twenty and less than forty. Graph ਵੱਡਾ ਕਰਕੇ ਦਿਖਾ ਦਈਏ। ਵੀਹ ਤੋਂ ਵੱਧ, ਚਾਲੀ ਤੋਂ ਘੱਟ, ਭਾਵੇਂ ਇਸ ਵਾਲੇ ਗ੍ਰਾਫ ਦੀ ਗੱਲ ਇਹ ਕਰ ਰਹੇ ਨੇ। ਕਿਹੜੇ ਦੀ? ਆਦੀ। ਦੱਸੋ ਇਹ 'ਚ ਕਿੰਨੀਆਂ ਕਿਤਾਬਾਂ ਨੇ ਤੇ ਕਿੰਨੇ ਪਿਊਪਲ ਨੇ? ਕਿੰਨੇ ਨੇ? ਚੌਦਾਂ। ਕਿੰਨੇ ਨੇ? ਗ੍ਰਾਫ ਕਿੰਨਾ ਉੱਚਾ ਜਾਂਦਾ ਹੈ? ਚੌਦਾਂ ਉੱਚਾ ਜਾਂਦਾ, ਤਾਂ ਇਹਦਾ ਆਨਸਰ ਕਿੰਨਾ ਆ ਗਿਆ? ਚੌਦਾਂ। ਦੇਖੋ, ਠੀਕ ਹੈ ਜੀ। ਵੀਹ ਤੋਂ ਵੱਧ, ਚਾਲੀ ਤੋਂ ਘੱਟ ਕਿੰਨੇ ਬੰਦੇ ਨੇ? ਚੌਦਾਂ। ਇੱਕ ਕੋਚ ਆਪਣੇ ਐਥਲੀਟ ਦੁਆਰਾ ਸੌ ਮੀਟਰ ਦੀ ਦੌੜ ਪੂਰੀ ਕਰਨ ਲਈ ਲਗਾਏ ਸਮੇਂ ਦੀ ਮੱਧਕਾ, ਮੱਧਕਾ ਜਿਹਨੂੰ ਅੰਗਰੇਜ਼ੀ 'ਚ ਬੋਲਦੇ ਆ ਮੀਡੀਅਨ, ਪਤਾ ਕਰਨਾ ਚਾਹੁੰਦਾ ਹੈ। ਮੀਡੀਅਨ ਪਤਾ ਕਰਨ ਵਾਸਤੇ ਸੌਖਾ ਤਰੀਕਾ ਗਾ, ਪਹਿਲਾਂ ਸੰਖਿਆਵਾਂ ਨੂੰ ਵਾਧੇ ਕ੍ਰਮ ਚ ਲਾ ਲਓ। ਆਪਾਂ ਮੋਸਟਲੀ ਵਾਧੇ 'ਚ ਹੀ ਲਾਉਣਾ। ਸਭ ਤੋਂ ਪਹਿਲਾਂ ਅਠਾਈ ਹੈ ਸਭ ਤੋਂ ਛੋਟਾ, ਫਿਰ ਉਨੱਤੀ ਹੈ। ਜਿਹੜੇ ਜਿਹੜੇ ਲਿਖੀ ਜਾਂਦੇ ਉਹ ਕੱਟੀ ਜਾਓ। ਫਿਰ ਹੈਗਾ ਤੀਹ, ਕੱਟ ਦੋ। ਫਿਰ ਮੈਨੂੰ ਤੀਹ ਇੱਕ ਹੋਰ ਨਜ਼ਰ ਆ ਗਿਆ। ਫਿਰ ਮੈਨੂੰ ਨਜ਼ਰ ਆ ਗਿਆ ਬੱਤੀ, ਹਾਂ ਬੱਤੀ ਹੈ ਜੀ, ਥਰਟੀ ਟੂ ਕੱਟਦਾ ਥਰਟੀ ਟੂ। ਹੁਣ ਇਸ ਤੋਂ ਬਾਅਦ ਦੇਖੋ ਵੱਡਾ ਕਿਹੜਾ ਹੈ? ਪੈਂਤੀ, ਇਹ ਵੀ ਕੱਟ ਦੋ। ਫਿਰ ਹੈ ਛੱਤੀ, ਫਿਰ ਹੈ ਅਠੱਤੀ, ਅਠੱਤੀ ਦੋ ਵਾਰੀ ਹੈ, ਧਿਆਨ ਦੇਣਾ। ਫਿਰ ਲਾਸਟ ਤੇ ਕਿਹੜਾ ਹੈ? ਚਾਲੀ। ਠੀਕ ਹੈ ਜੀ। ਹੁਣ ਇੰਨਾ ਹੱਲ ਹੋ ਗਿਆ। ਹੁਣ ਬੜਾ ਸੌਖਾ ਕੰਮ ਹੈ। ਵੱਡੀਆਂ ਇੱਕ ਵੱਡੀ ਇੱਕ ਛੋਟੀ ਕੱਟੀ ਚੱਲੋ। ਦੋ ਰਹਿ ਗਈਆਂ, ਦੋਨਾਂ ਨੂੰ ਕੱਟ ਨਹੀਂ ਸਕਦੇ। ਕਿਹੜੀ ਕਿਹੜੀ ਬਚ ਗਈ? ਇੱਕ ਬੱਤੀ ਬਚ ਗਿਆ, ਇੱਕ ਪੈਂਤੀ ਬਚ ਗਿਆ। ਦੋਨਾਂ ਨੂੰ ਜੋੜ ਕੇ ਅੱਧਾ ਕਰ ਦਿਓ ਬਸ। ਸਤਾਹਠ ਬਟੇ ਦੋ ਕਿੰਨਾ ਹੁੰਦਾ? ਤੇਤੀ ਪੁਆਇੰਟ ਪੰਜ। ਤਾਂ ਤੇਤੀ ਪੁਆਇੰਟ ਪੰਜ ਭਾਵ ਦੂਜੀ ਆਪਸ਼ਨ ਤੁਹਾਡਾ ਕੀ ਹੈ? ਬਿਲਕੁਲ ਰਾਈਟ ਆਨਸਰ ਹੈ। ਦੂਜੀ ਆਪਸ਼ਨ ਦੇ ਉੱਤੇ ਟਿੱਕ ਤੁਸੀਂ ਨੇ ਲਗਾ ਦੇਣਾ। ਸਮਝ ਲੱਗਿਆ? ਵੈਸੇ ਵੀ ਦਸ ਰਕਮਾਂ ਨੇ ਤਾਂ ਕਈ ਟੀਚਰ ਤਾਂ ਇਦਾਂ ਕਰਾਉਂਦੇ ਆ ਬੇਟਾ ਵੀ ਦਸ ਨੇ, ਦਸ ਨੂੰ ਦੋ ਤੇ ਵੰਡ ਦੋ, ਕਿੰਨਾ ਆ ਗਿਆ? ਪੰਜ। ਹੁਣ ਪੰਜਵੀਂ ਨਹੀਂ ਲੈਣੀ, ਇੱਕ ਵੱਧ ਲੈਣੀ ਹੈ, ਤਾਂ ਪੰਜਵੀਂ ਤੇ ਛੇਵੀਂ ਦਾ ਕੀ ਲੈਣਾ? ਅੱਧ ਲੈਣਾ, ਪੰਜਵੀਂ ਛੇਵੀਂ। ਪਰ ਜਿਹੜਾ ਆਪਾਂ ਤਰੀਕਾ ਦੱਸਿਆ, ਇਹ 'ਚ ਗਲਤੀ ਨਹੀਂ ਪੈਂਦੀ ਬਿਲਕੁਲ ਵੀ, ਆਰਾਮ ਨਾਲ ਤੁਸੀਂ ਕਰ ਲਓਗੇ।
The pie graph shows the dance performance of three hundred students of a school. How many student perform to learn Bharatanatyam? ਤਿੰਨ ਸੌ ਵਿਦਿਆਰਥੀਆਂ ਨੇ ਡਾਂਸ ਕੀਤਾ, ਕਿੰਨੇ ਵਿਦਿਆਰਥੀ ਭਾਰਤੀ ਨਾਟਿਅਮ ਸਿੱਖਣਾ ਪਸੰਦ ਕਰਦੇ? ਲਓ ਜੀ, ਆ ਗਿਆ ਗ੍ਰਾਫ। ਭਾਰਤੀ ਨਾਟਿਅਮ ਕਿੰਨੇ ਪਸੰਦ ਕਰਦੇ? ਅਠਾਈ ਪਰਸੈਂਟ। ਅਠਾਈ ਪਰਸੈਂਟ ਦਾ ਮਤਲਬ ਹੁੰਦਾ ਸੌ ਚੋਂ ਅਠਾਈ, ਸੌ ਚੋਂ ਅਠਾਈ। ਪੁੱਛਿਆ ਕਿੰਨੇ ਚੋਂ ਹੈ? ਤਿੰਨ ਸੌ ਚੋਂ, ਕਿਉਂਕਿ ਕੁੱਲ ਸਟੂਡੈਂਟ ਤਿੰਨ ਸੌ ਨੇ। ਜ਼ੀਰੋ ਨਾਲ ਜ਼ੀਰੋ, ਜ਼ੀਰੋ ਨਾਲ ਜ਼ੀਰੋ, ਤਾਂ ਅਠਾਈ ਤੀਆ ਕਿੰਨਾ ਆ ਗਿਆ? ਚੁਰਾਸੀ। ਚੁਰਾਸੀ ਤੁਹਾਡਾ ਕੀ ਹੈ? ਆਨਸਰ ਹੈ। ਤਾਂ ਚੁਰਾਸੀ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣੀ। ਆਈਸਕ੍ਰੀਮ ਸਟੋਰ ਤੋਂ ਚਾਲੀ ਵਿਅਕਤੀਆਂ ਦੁਆਰਾ ਖਰੀਦੀਆਂ ਵੱਖ-ਵੱਖ ਸਵਾਦ ਵਾਲੀਆਂ ਆਈਸਕ੍ਰੀਮਾਂ ਦੀ ਸਾਰਣੀ ਹੈ ਨੀਚੇ। ਆਪਾਂ ਨੂੰ ਪੁੱਛਿਆ ਕੀ ਹੈ? ਪਹਿਲਾਂ ਤਾਂ ਆਪਾਂ ਆਹ ਦੇਖੀਏ। Find the above data, which is modal ice cream. Modal ਮਤਲਬ ਮੋਡ, ਬੌਲਕ। ਮਾਡਲ ਮਤਲਬ ਵੱਧ ਬੱਚੇ ਕੀ ਖਾਂਦੇ ਨੇ? ਕੀ ਖਾਂਦੇ ਨੇ? ਸਟ੍ਰਾਬੇਰੀ। ਕਿਉਂ? ਕਿਉਂਕਿ ਸਟ੍ਰਾਬੇਰੀ ਕਿੰਨੇ ਵਾਰੀ ਨੇ, ਕਿੰਨੇ ਬੱਚੇ ਖਾਂਦੇ ਨੇ, ਕਿੰਨੇ ਬੰਦੇ ਖਾਂਦੇ ਨੇ? ਗਿਆਰਾਂ। ਬਾਕੀ ਸਾਰੇ ਵਿਚਾਰੇ ਘੱਟ ਘੱਟ ਵਾਲੀ ਨੇ। ਠੀਕ ਹੈ, ਤਾਂ ਸਟ੍ਰਾਬੇਰੀ ਮਤਲਬ ਪਹਿਲੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। ਅਗਲਾ ਫੇਰ ਆ ਗਿਆ ਬਾਰ ਗ੍ਰਾਫ। ਕਹਿੰਦੇ ਪੈਦਲ ਸਕੂਲ ਜਾਣ ਵਾਲੇ ਵਿਦਿਆਰਥੀਆਂ ਲਈ ਪਾਈ ਚਾਰਟ ਦਾ ਖੇਤਰ ਦਾ ਕੋਣ ਕੀ ਹੋਵੇਗਾ? ਪਾਈ ਚਾਰਟ, ਪਾਈ ਚਾਰਟ ਬੇਟਾ ਗੋਲ ਨਕਸ਼ੇ ਨੂੰ ਬੋਲਦੇ ਆ ਪਾਈ ਚਾਰਟ, ਜਿਵੇਂ ਇੱਥੇ ਬਣਿਆ ਹੋਇਆ ਸੀ ਆਹ ਚੀਜ਼, ਇਹ ਹੈਗਾ ਪਾਈ ਚਾਰਟ। ਆ ਜਿਹੜਾ ਹੁੰਦਾ ਇਹਨੂੰ ਬੋਲਦੇ ਆ ਪਾਈ ਚਾਰਟ ਦਾ ਕੋਣ, ਵੀ ਕਿੰਨਾ ਕੋਣ ਬਣਦਾ। ਕੋਣ ਕੱਢਣ ਦਾ ਤਰੀਕਾ ਕੀ ਹੁੰਦਾ? ਜੇ ਜਿਵੇਂ ਅਠਾਈ ਪਰਸੈਂਟ ਲਿਖਿਆ ਤਾਂ ਅਠਾਈ ਸੌ ਚੋਂ ਸੀ, ਪਰਸੈਂਟ ਕੱਢ ਕੋਣ ਕੱਢਣ ਵਾਸਤੇ ਤਿੰਨ ਸੌ ਸੱਠ ਨਾਲ ਗੁਣਾ ਕਰਨੀ ਹੁੰਦੀ ਹੈ, ਕਿਉਂਕਿ ਗੋਲ ਕੋਣ ਕਿੰਨੇ ਦਾ ਹੁੰਦਾ? ਤਿੰਨ ਸੌ ਸੱਠ ਦਾ। ਇਹ ਤੁਹਾਨੂੰ ਦੱਸਦੇ ਹਾਂ। ਤਾਂ ਆਪਣੇ ਦਾ ਪਾਈ ਚਾਰਟ ਕਿਹਦਾ ਪੁੱਛਿਆ? ਜਿਹੜੇ ਵਾਕ ਕਰਕੇ ਜਾਂਦੇ ਸਕੂਲ। ਵਾਕ ਕਰਕੇ ਦੇਖੋ ਕਿਹੜੇ ਨੇ? ਆਹ ਸੀ ਵਾਕ ਵਾਲੇ। ਕਿੰਨੇ ਬੱਚੇ ਨੇ? ਪੰਜ। ਵਾਕ ਵਾਲੇ ਬੱਚੇ ਕਿੰਨੇ ਨੇ? ਪੰਜ। ਤਾਂ ਪੰਜ ਬੱਚੇ, ਟੋਟਲ ਕਿੰਨੇ ਬੱਚੇ ਨੇ? ਪੰਜ ਆ ਸੀ, ਛੇ ਆ ਸੀ, ਦੋ ਆ ਸੀ, ਤਿੰਨ ਆ ਸੀ, ਇੱਕ ਆ ਸੀ ਤੇ ਪੰਜ ਆ ਸੀ। ਤਾਂ ਟੋਟਲ ਬੱਚੇ ਕਿੰਨੇ ਆ? ਪੰਜ ਤੇ ਇੱਕ ਛੇ ਤੇ ਤਿੰਨ ਨੌ ਤੇ ਦੋ ਗਿਆਰਾਂ ਤੇ ਛੇ ਸਤਾਰਾਂ ਤੇ ਪੰਜ ਬਾਈ। ਟੋਟਲ ਬੱਚੇ ਨੇ ਬਾਈ। ਪੰਜ ਬੱਚੇ ਆਪਣੇ ਕੰਮ ਦੇ ਨੇ ਜਿਹੜੇ ਤੁਰ ਕੇ ਜਾਂਦੇ ਨੇ। ਕਿੰਨਿਆਂ ਚੋਂ ਨੇ? ਬਾਈਆਂ ਚੋਂ ਨੇ। ਆਪਾਂ ਕਿੰਨੇ ਚੋਂ ਕੱਢਣੇ ਨੇ? ਤਿੰਨ ਸੌ ਸੱਠਾਂ ਚੋਂ। ਕਿਉਂ? ਕਿਉਂਕਿ ਮੈਨੇ ਕੋਣ ਬਣਾਉਣਾ ਵਾ। ਕਿਉਂਕਿ ਮੈਨੇ ਕੀ ਬਣਾਉਣਾ? ਕੋਣ। ਨਾਲ ਇਹਨਾਂ ਨੇ ਪੁੱਛਿਆ ਜੀ, give your answer to nearest degree, ਨੇੜੇ ਦੀ।
ਤਾਂ ਬਾਈ, ਚਲੋ ਉੱਪਰ ਗੁਣਾ ਉੱਪਰਲੀ ਉੱਪਰ ਕਰ ਦਈਏ, ਕਿੰਨਾ ਬਣਦਾ? ਅਠਾਰਾਂ ਸੌ। ਤਾਂ ਅਠਾਰਾਂ ਸੌ ਨੂੰ ਬਾਈ ਤੇ ਵੰਡਣਾ ਹੈ। ਅਠਾਰਾਂ ਸੌ ਨੂੰ ਕਿੰਨੇ ਤੇ ਵੰਡਣਾ ਹੈ? ਬਾਈ ਤੇ। ਲਓ ਜੀ, ਵੰਡ ਲਈਏ। ਅਠਾਰਾਂ ਸੌ ਵੰਡੋ ਬਾਈ, ਤਾਂ ਬਾਈ ਅੱਠ ਬਾਈ ਅੱਠ ਹੁੰਦਾ ਇੱਕ ਸੌ ਛਿਹੱਤਰ, ਬਚ ਗਏ ਚਾਰ, ਤਾਰੀ ਜ਼ੀਰੋ। ਕਿੰਨੇ ਦੇ ਆਂਦਾ? ਬਾਈ ਏਕਮ ਬਾਈ, ਕਿੰਨੇ ਬਚ ਗਏ? ਅਠਾਰਾਂ। ਨਾ ਜਾਂਦੀ ਤਾਰੀ ਜ਼ੀਰੋ ਪੁਆਇੰਟ ਲਾਇਆ, ਕਿੰਨੇ ਤੇ ਗਿਆ? ਅੱਠ ਤੇ। ਤਾਂ ਇੱਕੀ ਪੁਆਇੰਟ ਅੱਠ ਲਗਭਗ ਆਪਣਾ ਸਹੀ ਆਨਸਰ ਆ ਗਿਆ। ਕਿੰਨਾ ਆ ਗਿਆ? ਇਕਿਆਸੀ ਪੁਆਇੰਟ ਅੱਠ। ਤਾਂ ਇਕਿਆਸੀ ਪੁਆਇੰਟ ਅੱਠ ਕਿਹਦੇ ਨੇੜੇ ਆ? ਬਿਆਸੀ ਦੇ। ਤਾਂ ਬਿਆਸੀ ਤੁਹਾਡਾ ਕੀ ਹੈ? ਆਨਸਰ ਹੈ। ਤਾਂ ਅਗਲਾ ਸਵਾਲ ਦੇਖੋ, ਅੱਠਵਾਂ ਸਵਾਲ ਤੇ ਪਹੁੰਚ ਗਏ ਆਪਾਂ। ਇਹ 'ਚ ਕੀ ਪੁੱਛਿਆ? ਦਿੱਤੇ ਪਾਈ ਚਾਰਟ ਵਿੱਚ ਇੱਕ ਸਕੂਲ ਦੇ ਲੜਕੇ ਤੇ ਲੜਕੀਆਂ ਨੇ, ਆਹ ਲੜਕੇ ਨੇ, ਆਹ ਲੜਕੀਆਂ ਨੇ, ਠੀਕ ਹੈ। ਲੜਕਿਆਂ ਤੇ ਨੱਬੇ ਦਾ ਕੋਣ ਬਣਦਾ, ਲੜਕੀਆਂ ਤੇ ਦੋ ਸੌ ਸੱਤਰ ਦਾ ਸਾਫ਼ ਦਿਖ ਰਿਹਾ। ਜੇ ਕਹਿੰਦੇ ਕੁੱਲ ਗਿਣਤੀ ਕਿੰਨੀ ਹੋਵੇ? ਚਾਰ ਸੌ, ਤਾਂ ਲੜਕਿਆਂ ਦੀ ਗਿਣਤੀ ਕਿੰਨੀ ਹੋਵੇਗੀ? ਹੁਣ ਲੜਕਿਆਂ ਦਾ ਕੋਣ ਕਿੰਨਾ ਬਣਦਾ? ਨੱਬੇ ਬਣਦਾ ਨਾ। ਕਿੰਨਿਆਂ ਚੋਂ ਬਣਦਾ? ਤਿੰਨ ਸੌ ਸੱਠਾਂ ਚੋਂ, ਕਿਉਂ ਪੂਰਾ ਕੋਣ ਕਿੰਨਾ? ਦੋਨੇ ਜੋੜ ਲਓ, ਤਿੰਨ ਸੌ ਸੱਠ ਬਣਦਾ। ਆਪਾਂ ਨੂੰ ਕਿੰਨਿਆਂ ਚੋਂ ਪੁੱਛਿਆ? ਚਾਰ ਸੌ ਚੋਂ, ਗੁਣਾ ਚਾਰ ਸੌ, ਬਸ ਸਿੰਪਲ ਕੰਮ ਹੈ। ਜ਼ੀਰੋ ਨਾਲ ਜ਼ੀਰੋ ਕੱਟ ਗਈ, ਨੌ ਏਕਮ ਨੌ, ਨੌ ਚੌਕਾ ਛੱਤੀ, ਚਾਰ ਏਕਮ ਚਾਰ, ਸੌ ਆ ਗਿਆ। ਤਾਂ ਆਪਣੇ ਕੋਲ ਕੁੱਲ ਮੁੰਡਿਆਂ ਦੀ ਗਿਣਤੀ ਕਿੰਨੀ ਆ ਗਈ? ਸੌ। ਬੁਆਏਜ਼ ਹੰਡਰਡ ਦੇ ਉੱਤੇ ਟਿੱਕ ਲਗਾ ਦੇਣਾ, ਪਹਿਲੀ ਆਪਸ਼ਨ ਹੈ। Given table show marks obtained by three student ਆ three subject Rita ਤੇ ਰੇਨੂ ਦੇ। ਰੀਟਾ ਤੇ ਰੇਨੂ ਦੇ ਤਿੰਨ ਵਿਸ਼ਿਆਂ ਦੇ ਅੰਕ ਦਿੱਤੇ ਨੇ। ਔਸਤ ਬਾਰੇ ਗੱਲ ਕਰ ਰਹੇ ਨੇ। ਕਾਹਦੀ ਗੱਲ ਕਰ ਰਹੇ ਨੇ? ਔਸਤ ਦੀ। ਤਾਂ ਪਹਿਲਾਂ ਦੋਨਾਂ ਦੀ ਔਸਤ ਕੱਢ ਲੈਣੀ ਹੈ। ਲਓ ਜੀ, ਦੋਨਾਂ ਦੀ ਔਸਤ ਕੱਢੀਏ। ਪਹਿਲੇ ਦੀ ਔਸਤ ਅਠੱਤਰ ਜੋੜ ਛਿਹੱਤਰ ਜੋੜ ਚੁਹੱਤਰ ਬਟੇ ਤਿੰਨ। ਤਿੰਨ ਤੇ ਕਿਉਂ ਵੰਡਿਆ? ਤਿੰਨ ਚੀਜ਼ਾਂ ਨੇ। ਤਾਂ ਜੋੜ ਬਣਦਾ ਦੋ ਸੌ ਅਠਾਈ ਬਟੇ ਤਿੰਨ। ਤਾਂ ਦੋ ਸੌ ਅਠਾਈ ਨੂੰ ਤਿੰਨ ਤੇ ਵੰਡਿਆ, ਕਿੰਨਾ ਆ ਜਾਂਦਾ? ਛਿਹੱਤਰ। ਨੀਚੇ ਵਾਲਾ ਵੀ ਜੋੜ ਲਓ, ਬਹੱਤਰ ਜੋੜ ਬਿਆਸੀ ਜੋੜ ਚੁਹੱਤਰ ਬਟੇ ਤਿੰਨ। ਬਹੱਤਰ ਤੇ ਬਿਆਸੀ ਹੁੰਦੇ ਇੱਕ ਸੌ ਚੁਰੰਜਾ ਤੇ ਚੁਹੱਤਰ ਹੁੰਦੇ ਦੋ ਸੌ ਅਠਾਈ। ਵੰਡੋ ਤਿੰਨ ਤੇ ਵੀ ਕਿੰਨਾ ਆ ਗਿਆ? ਛਿਹੱਤਰ। ਤਾਂ ਦੋਨੇ ਤਰੀਕਿਆਂ ਦੇ ਨਾਲ ਜਿਹੜੀ ਔਸਤ ਨਿਕਲ ਰਹੀ ਹੈ, ਉਹ ਕਿੰਨੀ ਨਿਕਲ ਰਹੀ ਹੈ? ਛਿਹੱਤਰ। ਤਾਂ ਦੋਨੇ ਤਰੀਕੇ ਨਾਲ ਜੋ ਛਿਹੱਤਰ ਆਈ ਹੈ, ਤਾਂ ਇਹਦਾ ਮਤਲਬ ਛਿਹੱਤਰ ਦੋਨੋਂ ਕੀ ਨੇ? ਬਰਾਬਰ ਨੇ। ਤਾਂ ਜਿੱਥੇ ਤੁਹਾਨੂੰ ਬਰਾਬਰ ਨਜ਼ਰ ਆ ਰਿਹਾ ਤੀਜੀ ਆਪਸ਼ਨ ਦੇ ਵਿੱਚੋਂ, ਤੁਹਾਡਾ ਕੀ ਹੈ? ਰਾਈਟ ਆਨਸਰ। ਰੀਟਾ ਅਤੇ ਰੇਨੂ ਦੇ ਔਸਤ ਬਰਾਬਰ ਹਨ।
ਦੱਸਣਾ ਇਹਨਾਂ ਚੋਂ ਪਰਫੈਕਟ ਸਕੁਏਅਰ ਕਿਹੜਾ ਸੈੱਟ ਬਣਦਾ? ਤਾਂ ਪਰਫੈਕਟ ਸਕੁਏਅਰ ਆਪਾਂ ਦੇਖੀਏ, ਪੰਜ ਸੌ ਛਿਹੱਤਰ ਵੀ ਪੂਰਨ ਵਰਗ ਹੈ। ਕਿਹਦਾ ਵਰਗ ਹੈ? ਚੌਵੀ ਦਾ। ਸੱਤ ਸੌ ਚੁਰਾਸੀ ਅਠਾਈ ਦਾ ਵਰਗ ਹੈ। ਵਰਗ ਦਾ ਮਤਲਬ ਅਠਾਈ ਗੁਣਾ ਅਠਾਈ ਜੇ ਆਪਾਂ ਕਰੀਏ ਤਾਂ ਕਿੰਨਾ ਆਉਂਦਾ? ਸੱਤ ਸੌ ਚੁਰਾਸੀ। ਇਸ ਤਰ੍ਹਾਂ ਇੱਕ ਹਜ਼ਾਰ ਚੌਵੀ ਵੀ ਪੂਰਨ ਵਰਗ ਹੈ, ਬੱਤੀ ਦਾ ਵਰਗ ਹੈ। ਤੇ ਫਿਰ ਬਾਰਾਂ ਸੌ ਪੱਚੀ ਕਿਹਦਾ ਵਰਗ ਹੈ? ਪੈਂਤੀ ਦਾ। ਤਾਂ ਇਹ ਵਾਲਾ ਸਮੂਹ ਕਿਹੜਾ ਗਾ? ਪਹਿਲਾ ਹੀ ਸਮੂਹ ਹੈ। ਤਾਂ ਪਹਿਲੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਇਹ 'ਚ ਛੇ ਸੌ ਪੰਦਰਾਂ ਗਾ, ਪੂਰਨ ਵਰਗ ਨਹੀਂ ਹੈਗਾ। ਛੇ ਸੌ ਪੰਦਰਾਂ ਇਹ ਵੀ ਨਹੀਂ ਹੈਗਾ, ਇਹ ਵੀ ਨਹੀਂ ਹੈਗਾ। ਤਾਂ ਸਿੱਧੇ ਹੀ ਕੱਟੇ ਗਏ ਸੀ। ਪਹਿਲਾ ਤੁਹਾਡਾ ਕੀ ਬਣ ਗਿਆ? ਆਨਸਰ ਬਣ। Which of the following figure represent a square number? ਤਾਂ ਸਕੁਏਅਰ ਕਿਹੜਾ ਨਜ਼ਰ ਆ ਰਿਹਾ ਹੈ? ਤਾਂ ਸਾਫ਼ ਨਜ਼ਰ ਆ ਰਿਹਾ ਕਿਹੜਾ ਸਕੁਏਅਰ ਹੈ। ਦੇਖੋ, ਜਿਹਦੇ ਵਿੱਚ ਨੌ ਰਕਮਾਂ ਨੇ ਉਹ ਸਕੁਏਅਰ ਹੈ। ਇਹ ਆਇਤਕਾਰ ਬਣਦਾ ਜਿਹੜਾ ਤੀਜਾ ਨੰਬਰ ਹੈ, ਇਹ ਕੋਈ ਕਿਰਤੀ ਨਹੀਂ, ਇਹ ਵੀ ਕੋਈ ਕਿਰਤੀ ਨਹੀਂ ਹੈ। ਤਾਂ ਦੂਜੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾਉਣਾ ਸੀ। ਹੁਣ ਆਪਣਾ ਬਾਰ੍ਹਵਾਂ ਸਵਾਲ ਦੇਖੋ। ਅੱਠ ਦਾ ਸਕੁਏਅਰ, ਨੌ ਦਾ ਸਕੁਏਅਰ, ਦੋਨਾਂ ਦੇ ਵਿਚਕਾਰ ਕਹਿੰਦੇ ਕਿੰਨੇ ਨੰਬਰ ਹੋਣਗੇ? ਵੈਸੇ ਇਹਨਾਂ ਨੇ ਪੁੱਛਿਆ ਵੀ ਜਿਹੜੇ ਪਰਫੈਕਟ ਸਕੁਏਅਰ ਨਾ ਹੋਣ। ਦੇਖੋ ਪੁੱਤ, ਜਦੋਂ ਦੋ ਨੰਬਰ ਲਗਾਤਾਰ ਨੇ ਤਾਂ ਇਹਨਾਂ ਦੇ ਵਿੱਚ ਜਿੰਨੀਆਂ ਵੀ ਸੰਖਿਆਵਾਂ ਹੋਣਗੀਆਂ, ਉਹ ਪਰਫੈਕਟ ਸਕੁਏਅਰ ਹੋ ਹੀ ਨਹੀਂ ਸਕਦੀਆਂ। ਸਿੰਪਲੀ ਤੁਹਾਡੇ ਤੇ ਇਹ ਪੁੱਛਿਆ ਵੀ ਇਹਨਾਂ ਦੇ ਵਿੱਚ ਕਿੰਨੇ ਨੰਬਰ ਨੇ। ਤੇ ਇਹਦਾ ਸੌਖਾ ਤਰੀਕਾ ਤੁਹਾਨੂੰ ਦੱਸ ਦਈਏ, ਜਿਹੜਾ ਛੋਟਾ ਨੰਬਰ ਹੈ ਅੱਠ, ਇਹਦਾ ਦੁੱਗਣਾ ਕਰ ਦਿਓ, ਇਹ ਤੁਹਾਡਾ ਆਨਸਰ ਹੁੰਦਾ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਇੱਥੇ ਬੱਚੇ ਕਈ ਵਾਰੀ ਭੁੱਲ ਜਾਂਦੇ ਆ ਫਾਰਮੂਲਾ। ਅੱਠ ਦਾ ਸਕੁਏਅਰ ਹੁੰਦਾ ਚੌਂਹਠ, ਨੌ ਦਾ ਸਕੁਏਅਰ ਹੁੰਦਾ ਇਕਿਆਸੀ। ਤਾਂ ਇਕਿਆਸੀ ਦੇ ਚੌਂਹਠ ਦੇ ਵਿਚਕਾਰ ਕਿੰਨੀਆਂ ਸੰਖਿਆਵਾਂ ਨੇ? ਤਾਂ ਇਕਿਆਸੀ ਚੋਂ ਚੌਂਹਠ ਘਟਾ ਦਿਓ, ਆਨਸਰ ਆ ਗਿਆ ਸਤਾਰਾਂ। ਪਰ ਸਤਾਰਾਂ ਆਨਸਰ ਨਹੀਂ ਲੈਣਾ, ਇਹਦੇ ਵਿੱਚ ਇੱਕ ਹੋਰ ਘਟਾਉਣਾ ਹੁੰਦਾ। ਇਹ ਤੁਹਾਡਾ ਹੈਗਾ ਆਨਸਰ ਸੋਲਾਂ। ਜੇ ਗਿਣਨ ਵੀ ਲੱਗੋ ਤਾਂ ਪੈਂਹਠ ਤੋਂ ਲੈ ਕੇ ਅੱਸੀ ਤੱਕ ਤੁਸੀਂ ਸੰਖਿਆਵਾਂ ਗਿਣ ਲਓ, ਤੁਹਾਡਾ ਆਨਸਰ ਲੱਭ ਜਾਣਾ। ਤਾਂ ਤਿੰਨ ਤੁਹਾਨੂੰ ਤਰੀਕੇ ਦੱਸਤੇ, ਠੀਕ ਹੈ। ਇਹਨਾਂ ਵਿੱਚੋਂ ਕਿਸ ਨੂੰ ਪਹਿਲੇ ਅੱਠ ਟਾਂਕ ਪ੍ਰਾਕ੍ਰਿਤਿਕ ਸੰਖਿਆਵਾਂ ਦੇ ਜੋੜ ਵਜੋਂ ਦਰਸਾਇਆ ਜਾ ਸਕਦਾ? Can be expressed as sum of first eight odd natural number. First eight, one, three, five, seven, nine, eleven, thirteen ਤੇ ਫਿਫਟੀਨ। ਦੱਸੋ ਕਿਹੜਾ ਇਹਦੇ ਜੋੜ ਬਣਦਾ, ਮਤਲਬ ਜੋੜ ਕਿੰਨਾ ਹੈ? ਧਿਆਨ ਨਾਲ ਦੇਖੋ, ਪਹਿਲਾ ਤੇ ਲਾਸਟ ਦਾ ਜੋੜ ਹੈਗਾ ਸੋਲਾਂ, ਦੂਜੇ ਤੇ ਲਾ ਮਗਰਲੇ ਪਾਸੇ ਦੂਜੇ ਦਾ ਜੋੜ ਵੀ ਸੋਲਾਂ ਬਣਦਾ। ਇਹਨਾਂ ਪੰਜ ਤੇ ਗਿਆਰਾਂ ਜੋੜ ਵੀ ਸੋਲਾਂ ਬਣਦਾ, ਸੱਤ ਤੇ ਨੌ ਦਾ ਜੋੜ ਵੀ ਸੋਲਾਂ ਬਣਦਾ। ਸੌਖਾ ਤਰੀਕਾ ਜੋੜਨ ਦਾ। ਸੋਲਾਂ, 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 ਸੋਲਾਂ ਕਿੰਨਾ ਬਣ ਗਿਆ? ਚੌਂਹਠ। ਚੌਂਹਠ ਕੀ ਹੁੰਦਾ? ਅੱਠ ਦਾ ਵਰਗ, ਕਿਉਂਕਿ ਅੱਠ ਅੱਠ ਹੀ ਹੁੰਦਾ ਚੌਂਹਠ। ਤਾਂ ਇਸ ਹਿਸਾਬ ਨਾਲ ਤੁਹਾਡਾ ਆਨਸਰ ਕਿੰਨਾ ਬਣ ਗਿਆ? ਦੂਜੀ ਆਪਸ਼ਨ। ਪਰ ਇਹਦਾ ਸਹੀ ਤਰੀਕਾ ਕੀ ਹੈ ਇੱਥੇ? ਇਹ ਤਾਂ ਹੋ ਗਿਆ ਬੇਸਿਕ ਮੈਥਡ।
ਜੇ ਨਾ ਪਤਾ ਲੱਗੇ ਤਾਂ ਜਿਹੜਾ ਵੀ ਉਰੇ ਨੰਬਰ ਹੈ, ਜਿੰਨੀਆਂ ਸੰਖਿਆਵਾਂ ਕਹੀਆਂ ਨੇ, ਉਹਦਾ ਤੁਸੀਂ ਵਰਗ ਲਿਖ ਦਿਓ, ਆਟੋਮੈਟਿਕਲੀ ਤੁਹਾਡਾ ਆਨਸਰ ਬਣ ਜਾਂਦਾ। ਜੇ ਛੇ ਆ ਜਾਂਦਾ, ਮੰਨ ਲਓ ਇੱਕ, ਤਿੰਨ, ਪੰਜ, ਸੱਤ, ਨੌਂ ਤੇ ਗਿਆਰਾਂ, ਫਿਰ ਕਿੰਨਾ ਬਣਦਾ? ਇੱਕ ਤੇ ਗਿਆਰਾਂ ਬਾਰਾਂ, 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 ਤਾਂ ਬਾਰਾਂ ਤੀਆ ਕਿੰਨਾ ਬਣਦਾ? ਛੱਤੀ। ਉਹ ਵੀ ਜੋੜ ਕੇ ਲਓ, ਛੱਤੀ ਬਣਦਾ। ਛੱਤੀ ਕਿਹਦਾ ਵਰਗ ਹੈ? ਛੇ ਦਾ। ਜੇ ਛੇ ਸੰਖਿਆਵਾਂ ਤਾਂ ਛੇ ਦਾ ਵਰਗ, ਅੱਠ ਸੰਖਿਆਵਾਂ ਤਾਂ ਅੱਠ ਦਾ ਵਰਗ। ਫਾਰਮੂਲਾ ਕੀ ਹੈ? ਐਨ ਸਕੁਏਅਰ ਹੁੰਦਾ। ਤਾਂ ਆਪਾਂ ਦੋ ਤਿੰਨ ਤਰੀਕੇ ਰਸਤੇ, ਸਾਰੇ ਤਰੀਕਿਆਂ ਨਾਲ ਤੁਹਾਡਾ ਆਨਸਰ ਕੀ ਹੈ? ਅੱਠ ਦਾ ਸਕੁਏਅਰ। ਨਾ ਪਤਾ ਲੱਗੇ ਤਾਂ ਬੇਸਿਕ ਮੈਥਡ ਕਿਤੇ ਗਿਆ ਨਹੀਂ, ਸੰਖਿਆਵਾਂ ਲਿਖ ਲਓ, ਲਿਖ ਕੇ ਜੋੜ ਕੇ ਚੈੱਕ ਕਰ ਲਓ, ਜੋੜ ਬਣ ਜਾਂਦਾ ਚੌਂਹਠ। ਚੌਂਹਠ ਕਿਹਦਾ ਵਰਗ ਹੈ? ਅੱਠ ਦਾ। ਕਹਿੰਦੇ ਪਾਈਥਾਗੋਰਨ ਤ੍ਰਿਕੁੱਟ ਹੈ, ਟ੍ਰਿਪਲੇਟ ਹੈ। ਪਾਈਥਾਗੋਰਨ ਤ੍ਰਿਕੁੱਟ ਬੇਟਾ ਤਿਕੋਣ ਦੀ ਗੱਲ ਕਰਦੇ ਜੀ, ਇੱਕ ਮੈਂਬਰ ਦਸ ਹੈ ਤਾਂ ਬਾਕੀ ਦੋ ਕਿਹੜੇ ਹੋਣਗੇ? ਤਾਂ ਦਸ ਦੇ ਨਾਲ ਆਪਾਂ ਆਮ ਤੌਰ ਤੇ ਕਿਹੜਾ ਕਰਦੇ ਹਾਂ? ਛੇ ਤੇ ਅੱਠ, ਕਿ ਛੇ ਦਾ ਵਰਗ ਹੁੰਦਾ ਛੱਤੀ, ਅੱਠ ਦਾ ਵਰਗ ਹੁੰਦਾ ਚੌਂਹਠ, ਦਸ ਦਾ ਵਰਗ ਹੁੰਦਾ ਸੌ। ਆਪਾਂ ਨੂੰ ਪਤਾ ਦੋ ਦੇ ਵਰਗਾਂ ਦਾ ਜੋੜ ਤੀਜੇ ਦੇ ਵਰਗ ਦੇ ਬਰਾਬਰ ਬਣਨਾ ਚਾਹੀਦਾ ਹੁੰਦਾ। ਉਹ ਕੰਡੀਸ਼ਨ ਕੀ ਚ ਪੂਰੀ ਹੁੰਦੀ ਹੈ? ਦੂਜੀ ਸਮੀਕਰਨ ਦੇ ਵਿੱਚ ਪੂਰੀ ਹੁੰਦੀ ਹੈ, ਛੇ ਤੇ ਅੱਠ ਵਾਲੇ 'ਚ। ਤਾਂ ਇਹ ਤੁਹਾਡਾ ਕੀ ਹੈ? ਆਨਸਰ। ਕਿਸੇ ਵਰਗ ਦੀ ਭੁਜਾ ਦੀ ਲੰਬਾਈ ਪਤਾ ਕਰਨੀ ਹੈ ਜਿਸ ਦਾ ਖੇਤਰਫਲ ਕਿੰਨਾ ਹੈ? ਤੇਈ ਸੌ ਚਾਰ। ਆਹ ਵਰਗ ਹੁੰਦਾ ਸਕੁਏਅਰ, ਠੀਕ ਹੈ। ਕਿੰਨਾ ਮਤਲਬ ਭੁਜਾ ਗੁਣਾ ਭੁਜਾ, ਸਾਰੀ ਸਾਈਡਾਂ ਕਿੰਨੀਆਂ? ਏ। ਤਾਂ ਏ ਦਾ ਵਰਗ ਕਿੰਨਾ ਗਾ? ਤੇਈ ਸੌ ਚਾਰ। ਤਾਂ ਇਹ ਕਿੰਨਾ ਹੋਊਗਾ? ਤੇਈ ਸੌ ਚਾਰ ਦਾ ਵਰਗ ਮੂਲ। ਤੇ ਇਹਦੇ ਬੇਟਾ ਦੋ ਤਰੀਕੇ ਨੇ ਵਰਗਮੂਲ ਕੱਢਣ ਦੇ। ਪਹਿਲਾ ਤਰੀਕਾ ਹੈਗਾ ਇਦਾਂ ਕਰਕੇ, ਇਹ ਤੁਹਾਡਾ ਹੋਮਵਰਕ ਹੈ, ਮੈਂ ਨਹੀਂ ਕਰਾਉਂਦਾ, ਤੁਸੀਂ ਆਪ ਹੀ ਕਰਨਾ ਕਿਉਂਕਿ ਸੌਖਾ ਤਰੀਕਾ ਹੈ। ਦੂਜਾ ਤਰੀਕਾ ਵੀ ਬੜਾ ਸੌਖਾ ਹੈ, ਇਦਾਂ ਕਰਕੇ ਦੋ ਦੋ ਦੇ ਜੋਟੇ ਬਣਾ ਦਿਓ। ਪਹਿਲਾਂ ਚਾਰ ਤੇ ਗਿਆ, ਚੌਕਮ ਚੌਕੀ ਸੋਲਾਂ, ਕਿੰਨੇ ਬਚ ਗਏ? ਸੱਤ। ਤਾਰਿਆ ਅਗਲਾ ਜੋਟਾ, ਤਾਂ ਚਾਰ ਦਾ ਦੁੱਗਣਾ ਅੱਠ। ਉਰੇ ਕੋਈ ਨੰਬਰ ਲੈਣਾ ਹੈ ਜਿਹਦੇ ਨਾਲ ਗੁਣਾ ਕਰੀਏ ਸੱਤ ਸੌ ਚਾਰ ਬਣ ਜੇ, ਅੱਠ ਲਵਾਂਗੇ, ਸੱਤ ਸੌ ਚਾਰ ਬਣ ਗਿਆ ਜੀ। ਤਾਂ ਉੱਪਰ ਜੋ ਆਇਆ ਉਹ ਤੁਹਾਡਾ ਕੀ ਆਨਸਰ ਹੈ? ਤਾਂ ਤੇਈ ਸੌ ਚਾਰ ਦਾ ਵਰਗਮੂਲ ਕਿੰਨਾ ਹੁੰਦਾ? ਅਠਤਾਲੀ। ਤਾਂ ਸਾਈਡ ਕਿੰਨੀ ਹੋਊਗੀ? ਅਠਤਾਲੀ। ਕੁਛ ਵੀ ਹੈ, ਬਸ ਆਪਾਂ ਤੇਈ ਸੌ ਚਾਰ ਦਾ ਵਰਗਮੂਲ ਕੱਢਣਾ ਹੈ। ਅੱਠਵੀਂ 'ਚ ਦੋ ਤਰੀਕੇ ਨੇ, ਅਭਾਜ ਗੁਣਨਖੰਡ ਵਿਧੀ ਤੇ ਦੂਜਾ ਗਾ ਜਿਹੜਾ ਗਾ ਆਪਾਂ ਕਰਾਇਆ ਗਾ ਵੰਡ ਵਿਧੀ। ਅਭਾਜ ਗੁਣਨਖੰਡ ਵਿਧੀ ਨਾਲ ਵੀ ਹੋ ਜਾਂਦਾ, ਇਹ ਤੁਸੀਂ ਆਪ ਕਰਨਾ, ਠੀਕ ਹੈ। ਹੋਮਵਰਕ ਵੀ ਜ਼ਰੂਰੀ ਹੁੰਦਾ ਨਾਲ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.